ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ ਇੱਕ ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ ਇੱਕ ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਆ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ ਪੈਂਤੀ ਸੌ ਰੁਪਈਆ। ਕਹਿੰਦਾ ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਨਤੀਜਿਆਂ ਦੇ ਵਿੱਚੋਂ ਤੁਹਾਨੂੰ ਸਾਹਮਣੇ ਕਲੀਅਰ ਆਇਆ ਕਿ ਵੀ ਉੱਨੀ ਵੋਟ ਸਾਡੇ ਮੇਅਰ ਕੈਂਡੀਡੇਟ ਨੂੰ ਮਿਲੇ ਆ ਔਰ ਸਤਾਰਾਂ ਵੋਟ ਜਿਹੜਾ ਹੈ ਉਹ ਉਹਨਾਂ ਦੇ ਆਮ ਆਦਮੀ ਦੇ ਮੇਅਰ ਕੈਂਡੀਡੇਟ ਨੂੰ ਮਿਲੇ ਨੇ ਔਰ ਕੋਈ ਵੀ ਵੋਟ ਜਿਹੜਾ ਹੈਗਾ ਵੈ ਕੋਈ ਰਿਜੈਕਟ ਨਹੀਂ ਹੋਇਆ। ਇਹ ਸਾਰਾ ਅਸੀਂ ਵੀ ਟੀਵੀ 'ਚੋਂ ਦੇਖ ਰਹੇ ਹਾਂ। ਮੈਨੂੰ ਇਹ ਲੱਗਦਾ ਕਿ ਇਹ ਚੰਡੀਗੜ੍ਹ ਦੇ ਲੋਕਾਂ ਦੀ ਜਿੱਤ ਹੈ, ਇਹ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੀ ਜਿੱਤ ਹੈ। ਇਹ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਸਾਲ ਭਰ ਦੇ ਵਿੱਚ ਸ਼ਹਿਰ ਦੇ ਵਿੱਚ ਅਨਾਰਕੀ ਕੀਤੀ ਹੈ, ਇਹ ਉਸ ਅਨਾਰਕੀ ਕਰਕੇ ਇਹ ਜਿੰਨੇ ਕੌਂਸਲਰ ਸੀਗੇ ਉਹਨਾਂ ਨੇ ਮਨ 'ਚ ਸੋਚਿਆ ਵੀ ਔਰ ਬੀਜੇਪੀ ਦੇ ਜਿਹੜਾ ਹੈਗਾ ਉਹਨਾਂ ਨੂੰ ਕੈਂਡੀਡੇਟ ਨੂੰ ਰਿਜ਼ਲਟ ਆਉਂਦਾ ਤੇ ਅਲੱਗ-ਅਲੱਗ ਢੰਗ ਦੇ ਨਾਲ ਅਲੱਗ-ਅਲੱਗ ਬੰਦਾ ਉਹਦਾ ਤਰਜਮਾ ਕਰਦਾ। ਮੈਨੂੰ ਸਿਰਫ ਇਹੀ ਲੱਗਦਾ ਕਿ ਇਹ ਚੰਡੀਗੜ੍ਹ ਵਾਸੀਆਂ ਦੀ ਜਿੱਤ ਹੈਗੀ ਹੈ ਔਰ ਚੰਡੀਗੜ੍ਹ ਦੇ ਵਾਸੀਆਂ ਨੂੰ ਅੱਗੇ ਵਧਾਉਣ ਵਾਸਤੇ, ਚੰਡੀਗੜ੍ਹ ਸ਼ਹਿਰ ਨੂੰ ਅੱਗੇ ਵਧਾਉਣ ਵਾਸਤੇ ਇਹ ਇਹ ਜਿੱਤ ਦਾ ਇੱਕ ਬਹੁਤ ਬੜਾ ਮਹੱਤਵ ਹੈ ਔਰ ਦਿੱਲੀ ਦੇ ਰਸਤੇ ਦੇ ਵਾਸਤੇ ਵੀ ਜਿਹੜੀ ਹੈਗੀ ਹੈ ਇਹ ਰਸਤਾ ਜਿਹੜਾ ਹੈਗਾ ਅੱਗੇ ਬੁਲੰਦ ਹੋਣ ਜਾ ਰਿਹਾ ਔਰ ਦਿੱਲੀ 'ਚ ਵੀ ਐਸੇ ਤਰੀਕੇ ਦੇ ਨਾਲ ਸਾਡੀ ਸਰਕਾਰ।
पर हम चाहते थे तीनों जीते। हमने ईमानदारी से वोट डाली है और जो भी ब्लैक शीप्स होंगी किसी भी पार्टी की, दोनों की, उनको आइडेंटिफाई किया जाएगा और उन पर सख्त एक्शन लिया जाएगा। ਬਿਲਕੁਲ ਬਿਲਕੁਲ ਗਲਤ ਕ੍ਰਾਸ VOTING ਹੋਈ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਫੇਰ ਅੱਜ ਫੇਰ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੋਇਆ, ਉਹ ਰੀਜ਼ਨ ਬੀਇੰਗ ਕਿ ਇੱਕ ਪਾਰਟੀ ਜਿਹਦੀ ਬਾਰਾਂ ਸੀਟਾਂ ਜਿੱਤੀਆਂ ਸੀਗੀਆਂ, ਚੰਡੀਗੜ੍ਹ ਦੇ ਲੋਕਾਂ ਨੇ ਮੈਂਡੇਟ ਨਹੀਂ ਦਿੱਤਾ ਸੀ ਔਰ ਔਰ ਉਹਨੂੰ ਉੱਨੀ ਵੋਟਾਂ ਪੈ ਜਾਣਾ। ਅਸੀਂ ਬਾਰ-ਬਾਰ ਕਹਿ ਰਹੇ ਸੀ ਕਿ ਹੱਥ ਖੜੇ ਕਰਕੇ ਵੋਟ ਪਵਾਓ, ਅਸੀਂ ਬਾਰ-ਬਾਰ ਕਹਿ ਰਹੇ ਸੀਗੇ, ਪਰ ਕਿਉਂਕਿ ਇੱਥੇ ਵੀ ਆਪਰੇਸ਼ਨ ਲੋਟਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਮੇਅਰ ਚਾਹੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਪਰ ਅਸੀਂ ਸਾਰੇ ਇਮਾਨਦਾਰੀ ਨਾਲ ਵੋਟ ਪਾਉਣ ਵਾਸਤੇ ਔਰ ਵੈਸੇ ਉਹਨਾਂ ਨਾਲ ਖੜੇ ਸੀਗੇ। ਸਾਡੇ ਸੀਨੀਅਰ ਡਿਪਟੀ ਮੇਅਰ ਦੀ ਹੁਣੇ ਪਤਾ ਚੱਲਿਆ ਕਿ ਜਿੱਤ ਹੋਈ ਹੈ।
ਸੀਨੀਅਰ ਡਿਪਟੀ ਮੇਅਰ ਤੁਹਾਡੇ ਜਿੱਤ ਚੁੱਕੇ ਆ ਉੱਨੀ ਵੋਟਾਂ ਦੇ ਨਾਲ।
ਹਾਂ, ਜਿੱਤ ਗਿਆ, ਪਰ ਉਹ ਉਹਦੀ ਉਹਦੀ ਜਿੱਤ ਦੀ ਖੁਸ਼ੀ ਨਾਲੋਂ ਸਾਨੂੰ ਜਿਹੜੀ ਪ੍ਰੇਮ ਲਤਾ ਆਮ ਆਦਮੀ ਪਾਰਟੀ ਦੀ ਹਾਰੀ ਹੈ, ਉਹਦਾ ਹਾਰ ਦਾ ਜ਼ਿਆਦਾ ਦੁੱਖ ਹੈ।
ਤੇ ਬਲੈਕ ਸ਼ੀਪ ਦੀ ਤੁਸੀਂ ਲੱਕੀ ਜੀ ਗੱਲ ਕੀਤੀ ਹੈ, ਕ੍ਰਾਸ VOTING ਦਾ ਖਦਸ਼ਾ ਪਹਿਲਾਂ ਹੀ ਦੀ ਸੀਗਾ ਕਿਉਂਕਿ ਹਿਸਾਬ ਨਾਲ ਗੱਲਾਂ ਚੱਲ ਰਹੀ ਸੀਗਾ, ਉਹ ਕਿਵੇਂ ਆਇਡੈਂਟੀਫਾਈ ਕਰੋਗੇ, ਕੀ ਮੈਕੈਨਿਜ਼ਮ ਹੈ ਇਹਦਾ?
ਉਹ ਸਾਰੇ ਅਸੀਂ ਮੈਕੈਨਿਜ਼ਮ ਬਣਾ ਰੱਖਿਆ, ਤੁਹਾਨੂੰ ਜਲਦੀ ਤੁਹਾਨੂੰ ਦੱਸ ਦਾਂਗੇ ਕੌਣ ਹੈ ਔਰ ਉਹਨੂੰ ਛੱਡਾਂਗੇ ਨਹੀਂ, ਬਖਸ਼ਾਂਗੇ ਨਹੀਂ, ਚਾਹੇ ਉਹ ਦੋਨੋਂ ਚੋਂ ਕਿਹੜੀ ਵੀ ਪਾਰਟੀ ਦਾ।
ਆਮ ਆਦਮੀ ਸਰ, ਉਹਨਾਂ ਦੇ ਪਾਰਟੀ ਲੈਵਲ ਤੇ ਕੋਈ ਐਕਸ਼ਨ? काउंसलर थे उन्हें बाहर भी रखा गया, निगरानी भी रखी गई, लेकिन उसके बावजूद भी क्रॉस वोटिंग होना एक सबसे बड़ा सवाल भी।
ये ये ही चंडीगढ़ के लोकतंत्र के अंदर चिंता का विषय है कि अगर आम आदमी पार्टी जो चौदह सीटें जीती थी, कांग्रेस आठ जीती थी, बाईस थी, आज उनको अगर मेयर के चुनाव में सत्रह वोट पड़ती है तो ये दिखाता है कि किस तरह का जो प्रलोभन देके, धन बल का इस्तेमाल करके या कुछ और जो किसी तरीके की जो मैनिपुलेशन है उसको करके मैनेज इलेक्शन को किया जाता है, जबकि जनता ने क्लियर, इसीलिए हम मांग करते हैं आज आपके प्लेटफॉर्म से कि डायरेक्ट मेयर का इलेक्शन होना चाहिए चंडीगढ़ के अंदर, ताकि जनता वोट डाले और पांच साल का मेयर होना चाहिए। ये बार बार हर साल जो तमाशा यहाँ पर लगता है, मंडी हर साल लगती है, वो बंद होनी चाहिए, ताकि चंडीगढ़ की जनता भी जो है वो अपना मेयर खुद चुने, जैसे बाकी जगह पर होता है। यहाँ तो मेयर के पास कोई पावर ही नहीं है, ताकत ही नहीं है। हर साल यहाँ चुनाव होता है, हम आ जाते हैं, कभी एक पार्टी जीत जाती है, कभी दूसरे जीत जाती है। ताकत उस मेयर के पास है नहीं कुछ करने की, काम कुछ कर नहीं सकता। इसलिए हम यहाँ आपके इस प्लेटफॉर्म से एक तो हाथ, अगर मेयर का चुनाव काउंसलर्स करें तो हाथ उठा के होना चाहिए, जिस भी पार्टी की मेजोरिटी आए, कांग्रेस की आए, आपकी आए, बीजेपी की आए, जिसकी भी मेजोरिटी आए उसका मेयर बन जाए। और अगर डायरेक्ट इलेक्शन करा दें मेयर का तो वो सबसे बढ़िया है।